ਪ੍ਰੋਫੈਸਰ ਗੁਰਮੁਖ ਸਿੰਘ, ਪਿਤਾ ਸਰਦਾਰ ਵਸਾਵਾ ਸਿੰਘ, ਪਿੰਡ ਚੰਦੜ, ਜ਼ਿਲ੍ਹਾ ਗੁਜਰਾਂਵਾਲਾ। ਸਰਦਾਰ ਵਸਾਵਾ ਸਿੰਘ ਕਪੂਰਥਲੇ ਵਾਲੇ ਰਾਜ ਘਰਾਣੇ ਦੀ ਸੇਵਾ ਵਾਸਤੇ ਆ ਕੇ ਇਹਨਾਂ ਦੇ ਲਾਂਗਰੀ ਲੱਗ ਗਿਆ। ਗੁਰਮੁਖ ਸਿੰਘ ਦੀ ਰਾਜਕੁਮਾਰਾਂ ਨਾਲ ਇੱਥੇ ਹੀ ਪੜ੍ਹਾਈ ਹੋਈ। ਫਿਰ ਓਰੀਐਂਟਲ ਕਾਲਜ ਲਾਹੌਰ ਦਾਖਲ ਹੋ ਗਿਆ। ਇੱਥੇ ਹੀ ਲਾਹੌਰ ਵਿੱਚ ਬੀ ਏ ਪਾਸ ਕੀਤੀ। ਸਰਕਾਰ ਨਾਲ ਲਿਖਾ ਪੜ੍ਹੀ ਕਰਕੇ ਗੁਰਬਾਣੀ ਨੂੰ ਸਕੂਲਾਂ ਕਾਲਜਾਂ ਵਿੱਚ ਸਿਲੇਬਸ ਦਾ ਹਿੱਸਾ ਪ੍ਰਵਾਨ ਕਰਵਾਇਆ। ਸਮੇਂ-ਸਮੇਂ ਕਈ ਮਹੀਨਾਵਾਰੀ ਤੇ ਹਫ਼ਤਾਵਾਰੀ ਰਸਾਲੇ ਚਾਲੂ ਕੀਤੇ। ਸਿੱਖਾਂ ਦਾ ਜਾਗਰੂਕ ਜਾਗਰੂਕਤਾ ਵਾਸਤੇ ਸਿੰਘ ਸਭਾਵਾਂ ਬਣਾਈਆਂ। ਖੇਮ ਸਿੰਘ ਬੇਦੀ ਅਤੇ ਹੋਰ ਸਾਧ ਵਾਦੀਆਂ ਵੱਲੋਂ ਨਾਲ ਟਕਰਾਅ ਹੋਇਆ। ਗੁਰਮੁਖ ਸਿੰਘ ਨੂੰ ਪੁਜਾਰੀਆਂ ਨੇ ਪੰਥ ਵਿੱਚੋਂ ਛੇਕ ਦਿੱਤਾ। ਸੰਨ ਅਠਾਰਾਂ ਸੌ ਬਾਨਵੇਂ ਵਿੱਚ ਇਸ ਨੇ ਖਾਲਸਾ ਕਾਲਜ ਅੰਮ੍ਰਿਤਸਰ ਦੀ ਨੀਂਹ ਰੱਖੀ। ਇਸ ਵਿਦਵਾਨ ਪੁਰਖ ਨੇ ਕਿਤਾਬਾਂ ਤਾਂ ਘੱਟ ਲਿਖੀਆਂ ਹਨ, ਆਪਣੀ ਨਿਗਰਾਨੀ ਵਿੱਚ ਗੁਰਮਤਿ ਦੇ ਬੁਲਾਰੇ ਤੇ ਲਿਖਾਰੀ ਇਸ ਨੇ ਬਹੁਤ ਤਿਆਰ ਕਰ ਦਿੱਤੇ ਸਨ। ਸਾਧਵਾਦ ਅਤੇ ਅੰਧ ਭਗਤੀ ਵੱਲੋਂ ਮੋੜ ਕੇ ਸਿੱਖ ਸਮਾਜ ਨੂੰ ਵਿਗਿਆਨਕ ਤਰੀਕੇ ਨਾਲ ਸੋਚਣ ਸਮਝਣ ਲਈ ਇਸ ਨੇ ਤਿਆਰ ਕੀਤਾ। ਅੱਗੇ ਬਹੁਤ ਸਾਰੇ ਵਿਦਵਾਨ ਇਸ ਦੇ ਰਾਹ ਤੇ ਚੱਲ ਪਏ। ਇਸ ਦਾ ਸਮਾਂ ਸੀ ਅਠਾਰਾਂ ਸੌ ਉਣੰਜਾ ਤੋਂ ਲੈ ਕੇ ਉੱਨੀ ਸੌ ਅਠਾਨਵੇਂ ਤੱਕ।